ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਆਖਿਰ ਇਸ ਮੁੰਡੇ ਨੇ ਕਿਵੇਂ ਇੱਕ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕ ਕੇ ਆ ਰਹੀ ਮਹਿਲਾ ਦੀ ਵਾਲੀ ਲਾਹ ਲਈ ਤੇ ਹੁਣ ਪੁਲਿਸ ਦੇ ਅੜਿੱਕੇ ਚੜ ਗਿਆ। ਆਹ ਦੇਖੋ, ਸ਼ਹਿਰ ਖੰਨਾ ਦੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਇੱਕ ਬਜ਼ੁਰਗ ਵਾਪਸ ਘਰ ਮਹਿਲਾ ਆ ਰਹੀ ਸੀ ਤੇ ਆਹ ਸੀਸੀਟੀਵੀ ਵਿੱਚ ਵੇਖੋ, ਮੋਟਰਸਾਈਕਲ ਤੇ ਦੋ ਮੁੰਡੇ ਬੜੀ ਚਲਾਕੀ ਨਾਲ ਮਾਤਾ ਨੂੰ ਪਹਿਲਾਂ ਗਲੀ ਵਿੱਚ ਇਕੱਲੀ ਨੂੰ ਦੇਖਦੇ ਹਨ ਤੇ ਫਿਰ ਵੇਖੋ ਕਿੰਨੀ ਸ਼ੈਤਾਨੀ ਨਾਲ ਇਹਨਾਂ ਵਿੱਚੋਂ ਇੱਕ ਮੁੰਡਾ ਮੋਟਰਸਾਈਕਲ ਤੇ ਬੈਠਾ ਰਹਿੰਦਾ ਹੈ ਤੇ ਦੂਜਾ ਮੁੰਡਾ ਦੱਬੇ ਪੈਰੀ ਮਾਤਾ ਵੱਲ ਪਿੱਛੇ ਪਿੱਛੇ ਤੁਰਨ ਲੱਗ ਜਾਂਦਾ ਹੈ। ਤੇ ਵੇਖੋ ਕਿੰਨੀ ਚਲਾਕੀ ਨਾਲ ਵਿਚਾਰੀ ਮਾਤਾ ਦੇ ਕੰਨਾਂ ਤੋਂ ਵਾਲੀ ਲਾਹ ਲੈਂਦਾ ਹੈ ਅਤੇ ਦੁਬਾਰਾ ਮੋਟਰਸਾਈਕਲ ਤੇ ਭੱਜ ਕੇ ਬੈਠ ਜਾਂਦਾ ਹੈ। ਤੇ ਹੁਣ ਦੇਖੋ ਕਿਵੇਂ ਇਹ ਦੋਵੇਂ ਫਟਾਫਟ ਫਰਾਰ ਹੋ ਜਾਂਦੇ ਹਨ। ਤੇ ਵੇਖੋ, ਗਲੀ ਵਿੱਚ ਲੱਗਾ ਸੀਸੀਟੀਵੀ ਕੈਮਰਾ ਇਹਨਾਂ ਦੇ ਮੋਟਰਸਾਈਕਲ ਦੇ ਨੰਬਰ ਨੂੰ ਕੈਚ ਕਰ ਲੈਂਦਾ ਹੈ। ਤੇ ਵੇਖੋ, ਹੁਣ ਇਹਨਾਂ ਵਿੱਚੋਂ ਇੱਕ ਮੁੰਡਾ ਪੁਲਿਸ ਨੇ ਚੁੱਕ ਲਿਆ ਅਤੇ ਨਾਲ ਹੀ ਮੋਟਰਸਾਈਕਲ ਵੀ ਬਰਾਮਦ ਕਰ ਲਿਆ। ਘਟਨਾ ਦੀ ਸ਼ਿਕਾਰ ਹੋਈ ਮਾਤਾ ਅਤੇ ਉਸ ਦਾ ਪੁੱਤ ਕੀ ਕਹਿ ਰਹੇ ਹਨ, ਜਰੂਰ ਸੁਣ ਲੈਣਾ ਪੂਰੀ ਵੀਡੀਓ।
ਬਸ ਮੈਂ ਜਾਣ ਲੱਗੀ ਸੀ, ਭੈਣ ਨੂੰ ਪੈਸੇ ਦੇਣ ਚੱਲੀ ਸੀ ਤੇ ਵਾਪਸ ਆਉਣ ਲੱਗੇ ਮੋਟਰਸਾਈਕਲ ਆਇਆ ਤੇ ਮੋਟਰਸਾਈਕਲ ਖੜਿਆ ਤੇ ਮੋਟਰਸਾਈਕਲ ਆਲਿਆਂ ਨੇ ਖੜਾ ਕੇ ਬਸ ਐ ਕਹਿੰਦੇ ਨਾ ਗਈ ਨਹੀਂ ਹੈਗੀ, ਐ ਕਰਦੇ ਰਹੇ। ਮਗਰੋਂ ਆਏ, ਆ ਕੇ ਮੇਰੇ ਕੰਨ ਨੂੰ ਹੱਥ ਪਾਇਆ ਉਹਨਾਂ ਨੇ, ਬਾਈ ਖਿੱਚ ਕੇ ਭੱਜ ਲਿਆ। ਦੂਆ ਕਹਿੰਦਾ ਆ ਜਾ, ਕਹਿੰਦਾ ਬਸ, ਕਹਿੰਦਾ ਤੂੰ ਬਸ। ਤੇ ਫਿਰ ਉਸ ਤੋਂ ਬਾਅਦ ਉਹਨੇ ਮੈਨੂੰ ਕਹਿੰਦਾ ਇੱਟ ਮਾਰ ਚੱਕ ਕੇ, ਕਹਿੰਦਾ ਬਸ ਆਹ ਗੱਲ ਮਾਰੀ।
ਕੀ ਖੋਹ ਕੇ ਲੈ ਗਏ ਨੇ ਆਪਣਾ ਜੀ?
ਵਾਲੀ ਲੈ ਕੇ ਇੱਕ ਕੰਨ ਦੀ।
ਤੇ ਕਿੰਨੇ ਜਣੇ ਸੀਗੇ ਮਾਤਾ ਜੀ ਉਹ?
ਦੋ ਜਣੇ ਸੀਗੇ, ਇੱਕ ਮੋਟਰਸਾਈਕਲ ਤੇ ਬੈਠਾ ਸੀ, ਦੂਆ ਮਤਲਬ ਕਿ ਆਇਆ।
ਤੇ ਕੋਈ ਮੂੰਹ ਵਗੈਰਾ ਢੱਕੇ ਹੋਏ ਸੀ ਉਹਨਾਂ ਦੇ?
ਮੂੰਹ ਉਹਨਾਂ ਦੇ ਮੈਨੂੰ ਤਾਂ ਉਸ ਟਾਈਮ ਪਤਾ ਨਹੀਂ ਲੱਗਿਆ, ਮੈਂ ਤੁਹਾਨੂੰ ਐਵੇਂ ਕਿਉਂ ਕਹਾਂ, ਜਾਂ ਫੋਟੋ ਜਿਹੜੀ ਵੀਡੀਓ ਹੈ ਉਹਦੇ ਵਿੱਚ ਢਕੇ ਹੋਏ ਨੇ। ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿਉਂਕਿ ਇੱਕ ਲੱਖ ਮੇਰੇ ਕੰਨ ਨੂੰ ਹੱਥ ਪਾਇਆ।
ਕੁਝ ਮਾਰਨ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਨੇ?
ਨਹੀਂ, ਮਾਰਿਆ ਮੁਰਿਆ ਤਾਂ ਨਹੀਂ। ਉਹ ਦੂਆ ਕਹਿੰਦਾ ਕਹਿੰਦਾ ਮਾਰੋ, ਕਹਿ- ਮਾਰੇ ਤੇ ਕਹਿੰਦਾ ਚੱਕ ਕੇ ਕੁਛ, ਕਹਿੰਦਾ ਮਾਰਿਆ ਨਹੀਂ ਹੈਗਾ ਮਤਲਬ ਕਿ।
ਇਸ ਤਰ੍ਹਾਂ ਮਾਤਾ ਜੀ, ਦਿਨ ਦਿਹਾੜੇ ਇਹੋ ਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਕੀ ਕਹੋਗੇ ਵੀ?
ਮੈਂ ਤਾਂ ਕਹੂੰ ਉਹਨਾਂ ਨੂੰ ਫੜਨਾ ਚਾਹੀਦਾ ਹੈ ਜੇ ਬੰਦਿਆਂ ਨੂੰ, ਹਾਂ।
ਪਹਿਲਾਂ ਵੀ ਕਦੇ ਇਲਾਕੇ 'ਚ ਏਦਾਂ ਮਾੜਾ ਮੋਟੀ ਗੱਲਬਾਤ?
ਨਹੀਂ, ਕਦੇ ਵੀ ਨਹੀਂ ਹੋਈ, ਮਤਲਬ ਕਿ ਦੇਖੋ ਕਦੇ ਵੀ ਨਹੀਂ ਹੋਇਆ, ਪਹਿਲੀ ਵਾਰੀ ਹੋਇਆ ਤਾਂ ਚਾਂਸ ਮਿਲਦਾ ਉਰੇ ਕਦੇ ਵੀ ਨਹੀਂ ਹੋਇਆ ਮਤਲਬ ਕਿ।
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਕਹਿੰਦੀ ਆ ਕਿ ਉਹਨਾਂ ਨੂੰ ਫੜਨ ਤੇ ਮੇਰੀ ਵਾਈ ਗਈ ਵੀ ਆ, ਉਹ ਵਾਪਸ ਆਵੇ। ਬਸ ਮੈਂ ਤਾਂ ਇਹੀ ਚਾਹੁੰਦੀ ਹਾਂ ਗਾਹਾਂ ਨੂੰ ਇਹੋ ਜਿਹਾ ਕੁਛ ਹੋਵੇ ਨਾ।
ਠੀਕ ਹੈ।
ਅ, ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਮਾਤਾ ਜੀ, ਤੁਹਾਡੇ ਕੀ ਲੱਗਦੇ?
ਮੇਰੇ ਮਦਰ ਨੇ ਜੀ, ਮਾਤਾ ਜੀ ਨੇ ਮੇਰੇ ਉਹ।
ਤੇ ਘਟਨਾ ਤੋਂ ਬਾਅਦ ਹੁਣ ਕੀ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਹੈ?
ਮੈਂ ਰਾਤ ਪੁਲਿਸ ਨੂੰ ਜੀ ਰਿਪੋਰਟ ਕਰਾ ਕੇ ਆਇਆ, ਲਿਖਾ ਕੇ ਆਇਆ ਮੈਂ ਉਹਨਾਂ ਨੂੰ। ਮੇਰੀ ਮੰਗ ਇਹੀ ਹੈ ਵੀ ਉਹ ਚੋਰਾਂ ਨੂੰ ਫੜਨ ਤੇ ਸਾਡਾ ਸਮਾਨ ਵਾਪਸ ਕੀਤਾ ਜਾਵੇ ਤੇ ਜਿਹੜੀ ਇਹ ਮਤਲਬ ਘਟਨਾਵਾਂ ਹੋ ਰਹੀਆਂ ਨੇ, ਇਹਨਾਂ ਨੂੰ ਰੋਕਣ ਦੀ ਯੋਜਨਾ ਕਰੀ ਜਾਵੇ।
ਕੀ ਕਹੋਗੇ, ਜਿੱਦਾਂ ਹੁਣ ਦਿਨ ਦਿਹਾੜੇ ਮਾਤਾ ਜੀ ਆਮ ਘਰੋਂ ਬਾਹਰ ਨਿਕਲਦੇ ਨੇ, ਹੋਰ ਵੀ ਲੋਕ ਨੇ,
ਮਤਲਬ ਉਹ ਵੀ ਆਮ ਹੁਣ ਬੰਦਾ ਜਿੱਦਾਂ ਸੇਫ ਨਹੀਂ ਹੈਗਾ ਬਾਹਰ, ਜਿੱਦਾਂ ਆਪਾਂ ਜਾਂਦੇ ਆ ਇਕੱਲੇ ਕਹਿ ਰਹੇ ਰਾਤ ਨੂੰ, ਕੋਈ ਚਾਹੇ ਬੰਦਾ ਹੈ, ਕੋਈ ਲੇਡੀਜ਼ ਹੈ, ਚਾਹੇ ਕੋਈ ਬੱਚਾ ਹੈ, ਮਤਲਬ ਸੇਫ ਨਹੀਂ ਹੈਗਾ ਹੁਣ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਮੈਂ ਪੁਲਿਸ ਨੂੰ ਮੰਗ ਕਰਦਾ ਕਿ ਉਹ ਸਾਡਾ ਸਮਾਨ ਦਿਵਾਉਣ ਤੇ ਉਹਨਾਂ ਨੂੰ ਚੋਰਾਂ ਨੂੰ ਫੜਨ, ਤੇ ਉਹਨਾਂ ਕੋਲ ਵੀਡੀਓ ਮੇਰੇ ਕੋਲ ਹੈਗੀਆਂ ਨੇ, ਫੋਟੋਜ਼ ਹੈਗੀਆਂ ਇਹਨਾਂ ਦੀ ਸੀਸੀਟੀਵੀ ਦੀਆਂ।
ਉਹ ਪੁਲਿਸ ਨੂੰ ਦਿੱਤੀਆਂ ਜੀ?
ਤੇ ਉਹ ਪੁਲਿਸ ਨੂੰ ਨਹੀਂ ਦਿੱਤੀਆਂ ਜੀ, ਉਹਨਾਂ ਨੂੰ ਮੈਂ ਰਿਪੋਰਟ ਲਿਖਾ ਗਿਆ ਸੀ, ਦਿਖਾਤੀ ਸੀ ਉਹਨਾਂ ਨੂੰ, ਤੇ ਉਹ ਕਹਿੰਦੇ ਵੀ ਅਸੀਂ ਸਵੇਰੇ ਕਾਰਵਾਈ ਕਰਾਂਗੇ, ਬਟ ਹਾਲ ਤੱਕ ਕੋਈ ਆਇਆ ਨਹੀਂ ਗਾ ਜੀ।
ਠੀਕ।
ਇਹ ਬਜ਼ੁਰਗ ਨਾ ਮੱਥਾ ਟੇਕ ਕੇ ਆਪਣੇ ਘਰ ਨੂੰ ਜਾ ਰਹੇ ਸੀਗੇ। ਮੋਟਰਸਾਈਕਲ ਦੇ ਦੋ ਅਨਨੋਨ ਬੰਦੇ ਸਵਾਰ ਸੀ, ਜਿਹਨਾਂ ਦੇ ਮੂੰਹ ਢੱਕੇ ਹੋਏ ਸੀਗੇ। ਉਹਨਾਂ ਨੇ ਤੋਂ ਬਾਲੀ ਸਨੈਚ ਕਰ ਲਈ ਸੀ ਤੇ ਫਰਾਰ ਹੋ ਗਏ ਸੀਗੇ। ਇਸ ਸੰਬੰਧੀ ਅਸੀਂ ਐਫ I R register ਕਰਤੀ ਸੀਗੀ ਸਟੇਟਮੈਂਟ ਦੇ ਉੱਤੇ ਤੇ ਇਹਦੇ ਵਿੱਚ ਸਾਨੂੰ ਕਾਮਯਾਬੀ ਮਿਲ ਗਈ ਹੈ। ਅਸੀਂ ਉਹ ਜਿਹੜਾ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਹੈ, ਉਹ ਵੀ ਟਰੇਸ ਕਰ ਲਿਆ ਹੈ ਤੇ ਇੱਕ ਬੰਦਾ ਵੀ ਅਸੀਂ ਰਾਉਂਡ ਅਪ ਕੀਤਾ ਹੈ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ।